ਪਿਆਰੇ ਸਰੋਤਾ ਜਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ਬੂਦਾਰ ਜ਼ਿੰਦਗੀ ਬਣਾਉਣ ਵਾਲੇ ਲੇਖ, ਭਾਗ 95, ਆਓ ਸੁਣਦੇ ਹਾਂ। ਗੁਰੂ ਅਮਰਦਾਸ ਜੀ ਦੀ ਰਚੀ ਹੋਈ ਬਾਣੀ ਆਨੰਦ ਸਾਹਿਬ, ਜਿਹੜੀ ਬੜੇ ਪਿਆਰੇ ਤੇ ਸੌਖੇ ਸ਼ਬਦਾਂ ਵਿੱਚ ਹੈ, ਗਿਆਨ ਦਾ ਭੰਡਾਰ ਹੈ। ਦੱਸਿਆ ਗਿਆ ਹੈ ਕਿ ਸਫਲ ਜ਼ਿੰਦਗੀ ਕੀ ਹੈ, ਈਸ਼ਵਰ ਕੀ ਹੈ, ਆਨੰਦ ਕੀ ਹੈ, ਸੱਚ ਦੀ ਕੀ ਮਹਾਨਤਾ ਹੈ ਤੇ ਈਸ਼ਵਰ ਮਨੁੱਖ ਦਾ ਖਸਮ ਕਿਉਂ ਹੈ, ਮਨੁੱਖ ਕਿਵੇਂ ਜਨਮ ਲੈਂਦਾ ਹੈ, ਈਸ਼ਵਰ ਮਨੁੱਖ ਦਾ ਮਾਤਾ-ਪਿਤਾ ਕਿਵੇਂ ਹੈ। ਵੱਡੇ-ਵੱਡੇ ਸਵਾਲਾਂ ਦੇ ਜਵਾਬ ਇਸ ਬਾਣੀ ਵਿੱਚ ਮਿਲਦੇ ਹਨ। ਆਓ ਵਿਚਾਰ ਕਰਦੇ ਹਾਂ। ਪਾਠਕ ਜੀਓ, ਰਖਤ ਬਿੰਦ ਕਰ ਨਿਮਿਆ, ਅਗਨ ਉਦਰ ਮਝਾਰ। ਇਹ ਤੁਕ ਗੁਰੂ ਅਰਜਨ ਸਾਹਿਬ ਜੀ ਦੀ ਹੈ, ਪਰ ਅਸੀਂ ਇੱਥੇ ਲੈਣਾ ਜ਼ਰੂਰੀ ਸਮਝਿਆ ਹੈ ਕਿ ਮਨੁੱਖ ਦਾ ਵਜੂਦ ਕਿਵੇਂ ਬਣਦਾ ਹੈ। ਭਾਵ ਮਾਤਾ ਦੇ ਗਰਭ ਵਿੱਚ ਮਾਂ ਦਾ ਰਕਤ ਭਾਵ ਅੰਡਾ ਤੇ ਪਿਤਾ ਦਾ ਬਿੰਦ ਭਾਵ ਵੀਰਜ ਦੇ ਸੁਮੇਲ ਤੋਂ ਨਵਾਂ ਜੀਅ ਬਣਨਾ ਸ਼ੁਰੂ ਹੁੰਦਾ ਹੈ ਤੇ ਬੱਚੇਦਾਨੀ ਵਿੱਚ ਫੀਡਰ ਰਾਹੀਂ ਖੁਰਾਕ, ਹਵਾ ਤੇ ਗਰਮੀ ਤੇ ਨਿਰਮਲ ਜਲ ਅੰਦਰ ਹੀ ਮਿਲਣਾ ਸ਼ੁਰੂ ਹੋ ਜਾਂਦਾ ਹੈ। ਇਹ ਕੁਦਰਤ ਦਾ ਕਮਾਲ ਹੈ ਤੇ ਇਹ ਮਨੁੱਖ ਦਾ ਮੁੱਢ ਮਨੁੱਖ ਰਾਹੀਂ ਹੀ ਹੈ। ਅੱਗੇ ਬਾਕੀ ਸਾਰੀਆਂ ਤੁਕਾਂ ਆਨੰਦ ਸਾਹਿਬ ਵਿੱਚੋਂ ਹਨ। ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ, ਸੋ ਕਿਉ ਮਨੋ ਵਿਸਾਰੀਐ। ਮਨੋ ਕਿਉ ਵਿਸਾਰੀਐ ਏਵਡ ਦਾਤਾ, ਜੇ ਅਗਨ ਮੈਂ ਆਹਾਰ ਪਹੁੰਚਾਵੇ। ਭਾਵ ਗੁਰੂ ਜੀ ਕਹਿੰਦੇ ਹਨ, ਮਾਤਾ ਦੇ ਗਰਭ ਵਿੱਚ ਜੋ ਬੱਚੇ ਨੂੰ ਆਹਾਰ ਪਹੁੰਚਾਉਂਦਾ ਹੈ, ਉਸ ਮਹਾਨ ਈਸ਼ਵਰ ਨੂੰ ਅਸੀਂ ਕਿਉਂ ਭੁੱਲ ਜਾਂਦੇ ਹਾਂ ਕਿ ਉਸ ਨੇ ਹੀ ਮੇਰੀ ਪਰਵਰਿਸ਼ ਕੀਤੀ ਹੈ। ਗੁਰੂ ਜੀ ਅਗਲੀ ਤੁਕ ਵਿੱਚ ਕਹਿੰਦੇ ਹਨ, ਏ ਸਰੀਰਾ ਮੇਰਿਆ, ਹਰ ਤੁਮ ਮੈਂ ਜੋਤ ਰੱਖੀ, ਤਾਂ ਤੂੰ ਜਗ ਮੈਂ ਆਇਆ। ਆਪਣੇ ਸਰੀਰ ਨੂੰ ਸੰਬੋਧਨ ਕਰਕੇ ਕਹਿੰਦੇ ਹਨ, ਹੇ ਸਰੀਰ, ਹਰ ਭਾਵ ਪਰਮਾਤਮਾ ਨੇ ਆਪਣੀ ਜੋਤ ਤੇਰੇ ਵਿੱਚ ਰੱਖੀ ਹੈ। ਤੇਰੇ ਅੰਦਰ ਮਾਤਾ ਦੇ ਉਦਰ ਭਾਵ ਗਰਭ ਵਿੱਚ ਮਨੁੱਖ ਦਾ ਵਜੂਦ ਤੇ ਉਸ ਦੀ ਪਾਲਣਾ ਹੋ ਰਹੀ ਹੈ।
ਉਸ ਦਾ ਕਾਰਨ ਹੈ, ਈਸ਼ਵਰ ਨੇ ਸਭ ਤੋਂ ਪਹਿਲੇ ਮਨੁੱਖੀ ਜੋੜੇ ਵਿੱਚ ਆਪਣੀ ਜੋਤ ਰੱਖੀ ਸੀ। ਹੁਣ ਉਹ ਪੀੜ੍ਹੀ ਦਰ ਪੀੜ੍ਹੀ ਤੇਰੇ ਵਿੱਚ ਰੱਖੀ ਗਈ ਹੈ, ਤਾਂ ਤੇਰੀ ਪਰਵਰਿਸ਼ ਹੋ ਰਹੀ ਹੈ। ਹਰਿ ਆਪੇ ਮਾਤਾ ਆਪੇ ਪਿਤਾ, ਜਿਨ ਜੀਉ ਉਪਾਏ ਜਗਤ ਦਿਖਾਇਆ। ਜਦੋਂ ਜੀਆਂ ਨੂੰ ਪੈਦਾ ਕਰਦਾ ਹੈ ਤਾਂ ਜਗਤ ਵਿੱਚ ਲੈ ਆਉਂਦਾ ਹੈ, ਜਗਤ ਦਿਖਾਉਂਦਾ ਹੈ। ਹੁਣ ਸਮਝਦੇ ਹਾਂ ਕਿ ਪਰਮਾਤਮਾ ਕਿਵੇਂ ਸਾਡਾ ਮਾਤਾ ਪਿਤਾ ਹੈ। ਸਾਰੀ ਸ੍ਰਿਸ਼ਟੀ ਤੇ ਸਾਰੇ ਜੀਵਾਂ ਦਾ ਰਚਨਹਾਰ ਪਰਮਾਤਮਾ ਹੀ ਹੈ। ਉਸ ਨੇ ਸਾਰੇ ਜੀਵਾਂ ਵਿੱਚ ਤੇ ਮਨੁੱਖੀ ਜੋੜੇ ਵਿੱਚ ਨਰ ਤੇ ਮਾਦਾ ਬਣਾਏ ਸਨ ਤੇ ਬਣਾਉਣ ਤੋਂ ਬਾਅਦ ਆਪਣੀ ਜੋਤ ਭਾਵ ਸੱਚ ਨੂੰ ਮਨੁੱਖੀ ਜੋੜੇ ਵਿੱਚ ਪਾ ਦਿੱਤਾ, ਤਾਂ ਮਨੁੱਖੀ ਜੋੜਾ ਕੰਮਕਾਰ ਕਰਨ ਲੱਗ ਪਿਆ, ਐਕਸ਼ਨ ਵਿੱਚ ਆ ਗਿਆ। ਉਸ ਮਨੁੱਖੀ ਜੋੜੇ ਵਿੱਚ ਪੰਜ ਗੁਣ ਵੀ ਬਖਸ਼ੇ ਹੋਏ ਸਨ: ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਉਹਨਾਂ ਪੰਜਾਂ ਤੋਂ ਅੱਗੋਂ ਸ੍ਰਿਸ਼ਟੀ ਚੱਲਣ ਲੱਗੀ। ਜੋਤ ਰੱਖਣ ਤੋਂ ਬਾਅਦ ਸਾਰਾ ਕੁਝ ਮੁਕੰਮਲ ਹੋ ਗਿਆ। ਮਾਂ ਵਿੱਚ ਵੀ ਤੇ ਪਿਤਾ ਵਿੱਚ ਵੀ ਜੋਤ ਤਾਂ ਈਸ਼ਵਰ ਦੀ ਹੀ ਹੈ ਨਾ, ਉਹੀ ਕੰਮ ਕਰ ਰਹੀ ਹੈ। ਸਾਰਾ ਕੁਝ ਹੀ ਬਣਾਇਆ ਹੋਇਆ ਸਿਸਟਮ ਪਤੀ ਪਤਨੀ ਦੇ ਸੰਜੋਗ ਤੋਂ ਹੀ ਬੱਚਾ ਬਣਿਆ। ਜੇਕਰ ਇਹਨਾਂ ਦੋਹਾਂ ਜੀਆਂ ਵਿੱਚ ਪ੍ਰਭੂ ਦਾ ਅੰਸ਼ ਭਾਵ ਜਿੰਦ ਨਾ ਹੋਵੇ ਤਾਂ ਸਭ ਸਿਫਰ ਹੈ, ਕੁਝ ਨਹੀਂ ਹੋ ਸਕਦਾ। ਸੱਚੀ ਜਿੰਦ ਕੰਮ ਕਰਦੀ ਹੈ। ਈਸ਼ਵਰ ਦਾ ਅੰਸ਼ ਨਾ ਹੋਵੇ ਤਾਂ ਮਨੁੱਖ ਸਿਰਫ ਬੁੱਤ ਹੈ। ਈਸ਼ਵਰ ਦੀ ਪਾਈ ਹੋਈ ਜਾਨ ਹੀ ਅੱਗੇ ਸਭ ਕੁਝ ਕਰ ਰਹੀ ਹੈ। ਇਸ ਕਰਕੇ ਸਾਡਾ ਮੁੱਢਲਾ ਮਾਤਾ ਪਿਤਾ ਈਸ਼ਵਰ ਹੀ ਹੈ। ਅਸੀਂ ਉਸੇ ਦੀ ਹੀ ਰਚਨਾ ਹਾਂ ਤੇ ਉਸ ਦੀ ਪਾਈ ਹੋਈ ਸੱਚ ਦੀ ਜਿੰਦ ਤੋਂ ਬਿਨਾਂ ਕੁਝ ਵੀ ਨਹੀਂ। ਗੁਰੂ ਜੀ ਅਗਲੀ ਤੁਕ ਵਿੱਚ ਕਹਿੰਦੇ ਹਨ, ਕਹਿ ਨਾਨਕ ਸ੍ਰਿਸ਼ਟੀ ਕਾ ਮੂਲ ਰਚਿਆ, ਜੋਤ ਰਾਖੀ ਤਾਂ ਤੂੰ ਜਗ ਮੈਂ ਆਇਆ। ਭਾਵ ਪ੍ਰਭੂ ਨੇ ਆਪਣੀ ਜੋਤ ਰੱਖੀ ਭਾਵ ਜਿੰਦ ਪਾਈ, ਤਾਂ ਮਨੁੱਖ ਪੈਦਾ ਹੁੰਦੇ ਆ ਰਹੇ ਹਨ। ਦੁਨੀਆ ਦੇ ਵਧਣ ਫੁੱਲਣ ਵਾਸਤੇ ਇਹ ਨਰ ਮਾਦਾ ਦੇ ਸੁਮੇਲ ਵਾਲਾ ਸਿਸਟਮ ਬਣਾ ਦਿੱਤਾ। ਇਹ ਸ੍ਰਿਸ਼ਟੀ ਦਾ ਮੂਲ ਹੈ। ਨਰ ਤੇ ਮਾਦਾ ਦੇ ਇਹ ਬੇਸਿਕ ਪ੍ਰਿੰਸੀਪਲ ਭਾਵ ਮੁੱਢਲੇ ਨਿਯਮ ਨਾਲ ਹੀ ਇਹ ਸ੍ਰਿਸ਼ਟੀ ਅੱਗੋਂ ਵਧ ਫੁੱਲ ਰਹੀ ਹੈ।
ਇਹ ਬੇਸਿਕ ਪ੍ਰਿੰਸੀਪਲ, ਕੋਈ ਵੀ ਜੀਵ ਇਸ ਮੁੱਢਲੇ ਨਿਯਮ ਤੋਂ ਬਿਨਾਂ ਸ੍ਰਿਸ਼ਟੀ ਉੱਤੇ ਪੈਦਾ ਨਹੀਂ ਹੋ ਸਕਦਾ। ਰੱਬ ਕਿਸੇ ਨੂੰ ਛੂ ਮੰਤਰ ਨਾਲ ਬੰਦਾ ਬਣਾ ਕੇ ਨਹੀਂ ਭੇਜਦਾ। ਗੁਰੂ ਸਾਹਿਬ ਦੇ ਇਹਨਾਂ ਸ਼ਬਦਾਂ ਤੋਂ ਸਾਫ਼ ਸਪਸ਼ਟ ਹੁੰਦਾ ਹੈ, ਕੋਈ ਜੀਵ, ਮਨੁੱਖ ਜਾਂ ਹੋਰ ਜਾਨਵਰ, ਪਸ਼ੂ ਪੰਛੀ ਇਸੇ ਤਰੀਕੇ ਨਾਲ ਹੀ ਆਉਂਦੇ ਹਨ। ਇਸੇ ਕਰਕੇ ਹੀ ਇਸ ਪ੍ਰਿੰਸੀਪਲ ਤੋਂ ਬਾਹਰ ਕੋਈ ਨਹੀਂ ਹੈ, ਇਸ ਨਿਯਮ ਤੋਂ ਬਾਹਰ ਕੋਈ ਨਹੀਂ ਹੈ। ਤੇ ਸ੍ਰਿਸ਼ਟੀ ਦੀ ਪਰਿਭਾਸ਼ਾ ਇਸ ਤਰ੍ਹਾਂ ਹੈ। ਜਿੱਥੋਂ ਤੱਕ ਵੀ ਮਨੁੱਖ ਦੀ ਅੱਖ ਦੂਰਬੀਨਾਂ ਰਾਹੀਂ ਵੇਖ ਸਕਦੀ ਹੈ, ਉਸ ਤੋਂ ਵੀ ਅੱਗੇ ਹੋਰ ਤੇ ਹੋਰ ਧਰਤੀਆਂ, ਆਕਾਸ਼ ਹਨ। ਏਡੀ ਵੱਡੀ ਮਹਾਨ ਸ੍ਰਿਸ਼ਟੀ ਦਾ ਰਚਨਹਾਰ ਇੱਕੋ ਇੱਕ ਪਰਮਾਤਮਾ ਮੁੱਢਲਾ ਸੱਚ ਹੈ ਤੇ ਉਸਨੇ ਉਤਪਤੀ ਦਾ ਸਾਧਨ ਨਰ ਤੇ ਮਾਦਾ ਦੇ ਸੁਮੇਲ ਤੋਂ ਬਣਾਇਆ ਹੈ, ਜੋ ਸਾਰੀ ਸ੍ਰਿਸ਼ਟੀ ਤੇ ਲਾਗੂ ਹੁੰਦਾ ਹੈ। ਜਪਜੀ ਸਾਹਿਬ ਵਿੱਚ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ, ਪਤਾਲਾਂ ਪਤਾਲ ਲੱਖ ਅਗਾਸਾਂ ਅਗਾਸ, ਓੜਕ ਓੜਕ ਭਾਲ ਥਕੇ ਵੇਦ ਕਹਿਨ ਇੱਕ ਬਾਤ। ਸ੍ਰਿਸ਼ਟੀ ਬੇਅੰਤ ਹੈ, ਬੇਅੰਤ ਹੈ। ਫਿਰ ਅੱਗੇ ਗੁਰੂ ਜੀ ਕਹਿੰਦੇ ਹਨ, ਸੱਚ ਪਰਮਾਤਮਾ ਸਭਨਾਂ ਦਾ ਖਸਮ ਹੈ, ਕਿਉਂਕਿ ਉਹ ਸਰਬ ਸ਼ਕਤੀਮਾਨ ਹੈ। ਉਸ ਨੇ ਸਭ ਦੀ ਰਚਨਾ ਕੀਤੀ ਤੇ ਸਭ ਦੀ ਪਾਲਣਾ ਲਈ ਉਸਨੇ ਧਰਤੀ, ਆਕਾਸ਼, ਸੂਰਜ, ਦਰਿਆ, ਪਾਣੀ, ਹਵਾ ਦੁਆਰਾ ਖੇਤੀ ਕਰਕੇ, ਫਸਲਾਂ ਉਗਾ ਕੇ ਭੋਜਨ ਤਿਆਰ ਕਰ ਲਿਆ। ਇਸ ਤਰ੍ਹਾਂ ਪਾਲਣਾ ਹੁੰਦੀ ਰਹਿੰਦੀ ਹੈ। ਮਨੁੱਖ ਦੇ ਸਾਰੇ ਅੰਗ ਬੜੇ ਬਾਕਮਾਲ ਹਨ, ਹੈਰਾਨਕੁੰਨ ਹਨ ਤੇ ਮੁਕੰਮਲ ਹਨ। ਈਸ਼ਵਰ ਸੱਚ ਹੈ। ਜੇ ਅਸੀਂ ਆਪਣੇ ਮਾਲਕ ਦੇ ਆਗਿਆਕਾਰੀ ਬਣ ਕੇ ਰਹਾਂਗੇ ਤਾਂ ਸੁੱਖ ਪਾਉਂਦੇ ਰਹਾਂਗੇ, ਜੇ ਅਵਗਿਆਕਾਰੀ ਬਣਾਂਗੇ ਤਾਂ ਦੁੱਖ ਪਾਉਂਦੇ ਰਹਾਂਗੇ। ਇਹ ਸਿੱਧਾ ਜਿਹਾ ਫੰਡਾ ਹੈ ਜੋ ਈਸ਼ਵਰ ਨੇ ਬਣਾਇਆ ਹੈ ਕਰਮ ਦਾ। ਜੀਉ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤਾਂ ਮੈਲੇ, ਤਿਨੀ ਜਨਮ ਜੂਐ ਹਾਰਿਆ। ਅੱਗੇ ਗੁਰੂ ਜੀ ਸਾਨੂੰ ਸਮਝਾਉਂਦੇ ਹਨ ਕਿ ਜੇਕਰ ਸਾਡੀ ਇਹ ਦਸ਼ਾ ਹੋਵੇ ਕਿ ਜੀਉ ਮੈਲੇ ਬਾਹਰੋਂ ਨਿਰਮਲ, ਭਾਵ ਜਿਹੜੇ ਮਨੁੱਖ ਅੰਦਰੋਂ ਮੈਲੇ ਹਨ ਮਨ ਕਰਕੇ, ਭਾਵ ਚੰਗੇ ਕਰਮ ਨਹੀਂ ਕੀਤੇ ਹੋਏ, ਤੇ ਬਾਹਰੋਂ ਸਾਫ਼ ਸੁਥਰੇ ਤੇ ਸੋਹਣੇ ਕੱਪੜੇ ਪਾ ਕੇ ਸਜ ਧਜ ਕੇ ਰਹਿੰਦੇ ਹਨ, ਅੰਦਰੋਂ ਮਨ ਦੇ ਖੋਟੇ ਹਨ।
ਉਹ ਹਾਰੇ ਹੋਏ ਜੁਆਰੀ ਦੀ ਤਰ੍ਹਾਂ ਹਨ। ਆਪਣੀ ਜ਼ਿੰਦਗੀ ਦੁੱਖਾਂ ਬਿਮਾਰੀਆਂ ਨਾਲ ਜਿਉਂਦੇ ਹਨ। ਦੂਜੀ ਮਿਸਾਲ ਦਿੰਦੇ ਹਨ, ਜੀਉ ਨਿਰਮਲ ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ ਜੀਉ, ਨਿਰਮਲ ਸਤਿਗੁਰ ਤੇ ਕਰਨੀ ਕਮਾਣੀ। ਜਿਹੜਾ ਮਨੁੱਖ ਅੰਦਰੋਂ ਬਾਹਰੋਂ ਨਿਰਮਲ ਹੈ, ਔਗੁਣਾਂ ਤੋਂ ਰਹਿਤ ਹੈ, ਗੁਣਵਾਨ ਹੈ, ਸੱਚੇ ਕਰਮ ਕਰਦਾ ਹੈ, ਸੱਚੇ ਗੁਣਾਂ ਦੀ ਪਾਲਣਾ ਕਰਦਾ ਹੈ ਤੇ ਕਮਾਉਂਦਾ ਹੈ, ਉਹ ਸੁਖੀ ਰਹਿੰਦਾ ਹੈ। ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਣਾ। ਗੁਰੂ ਜੀ ਸਾਨੂੰ ਸਲਾਹ ਦੇ ਰਹੇ ਹਨ ਕਿ ਸਦਾ ਹੀ ਪਰਮਾਤਮਾ ਦੇ ਨਾਲ, ਉਹਦੇ ਸਦਗੁਣਾਂ ਨਾਲ, ਸੱਚੇ ਗੁਣਾਂ ਨਾਲ ਰਹੋ। ਭਾਵ ਸਾਰੇ ਕਰਮ ਸੱਚ ਦੇ ਆਧਾਰ ਤੇ ਕਰੋ, ਸੱਚਾ ਜੀਵਨ ਜੀਓ। ਸਾਚਾ ਨਾਮ ਮੇਰਾ ਆਧਾਰੋ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਮੈਂ ਆਪਣੇ ਜੀਵਨ ਦਾ ਆਧਾਰ ਸੱਚ ਨੂੰ ਬਣਾ ਲਿਆ ਹੈ ਤੇ ਸੱਚ ਨੇ ਮੇਰੀਆਂ ਸਾਰੀਆਂ ਭੁੱਖਾਂ ਤ੍ਰਿਸ਼ਨਾਵਾਂ ਖਤਮ ਕਰ ਦਿੱਤੀਆਂ ਹਨ। ਫਿਰ ਕਹਿੰਦੇ ਹਨ, ਫਿਰ ਕੀ ਹੋਏਗਾ? ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਗੁਰੂ ਦੇ ਹੁਕਮ ਅਨੁਸਾਰ ਚੱਲ ਕੇ ਮੈਂ ਸੱਚੇ ਪ੍ਰਭੂ ਨੂੰ ਪਾ ਲਿਆ ਤੇ ਮੇਰਾ ਮਨ ਤਨ ਆਨੰਦ ਵਿੱਚ ਆ ਗਿਆ। ਮੇਰਾ ਜ਼ਿੰਦਗੀ ਦਾ ਮਕਸਦ ਪੂਰਾ ਹੋ ਗਿਆ। ਸਾਰ ਅੰਸ਼। ਇਸ ਮਹਾਨ ਆਨੰਦ ਸਾਹਿਬ ਬਾਣੀ ਵਿੱਚ ਜ਼ਿੰਦਗੀ ਵਿੱਚ ਆਉਣ ਦਾ ਤੇ ਜ਼ਿੰਦਗੀ ਨੂੰ ਜਿਊਣ ਦਾ ਭੇਦ ਸਾਰਾ ਖੋਲ੍ਹਿਆ ਗਿਆ ਹੈ। ਬੜੇ ਹੀ ਸੌਖੇ ਸ਼ਬਦਾਂ ਵਿੱਚ ਇਹ ਬਾਣੀ ਰਚੀ ਗਈ ਹੈ, ਜਿਸ ਦੇ ਅਰਥ ਪੂਰੀ ਤਰ੍ਹਾਂ ਪੜ੍ਹ ਕੇ ਸਮਝ ਆ ਜਾਂਦੇ ਹਨ। ਗੁਰੂ ਜੀ ਨੇ ਸਾਨੂੰ ਦੱਸਿਆ ਹੈ ਕਿ ਹੇ ਮਨੁੱਖ, ਤੂੰ ਆਪਣੇ ਮਾਤਾ-ਪਿਤਾ ਦੇ ਪਿਆਰ ਤੇ ਸੰਜੋਗ ਤੋਂ ਪੈਦਾ ਹੋਇਆ ਹੈ ਤੇ ਤੇਰੇ ਮਾਤਾ-ਪਿਤਾ ਵਿੱਚ ਈਸ਼ਵਰ ਨੇ ਆਪਣੀ ਜੋਤ ਭਾਵ ਜਿੰਦ ਪਾ ਦਿੱਤੀ ਸੀ। ਉਹ ਸ੍ਰਿਸ਼ਟੀ ਨੂੰ ਚਲਾਉਣ ਦਾ, ਅੱਗੇ ਵਧਣ ਦਾ ਮੂਲ ਨਿਯਮ ਬਣਾ ਦਿੱਤਾ ਸੀ। ਉਸ ਦੇ ਕਾਰਨ ਹੀ ਸਭ ਲੋਕ ਪੈਦਾ ਹੁੰਦੇ ਹਨ।
ਤੇ ਸਮਝਾਉਂਦੇ ਹਨ, ਤੇਰਾ ਕਰਮ ਕੀ ਹੈ? ਸੱਚੇ ਪ੍ਰਭੂ ਦੇ ਸੱਚੇ ਕਰਮਾਂ ਦੁਆਰਾ ਜੀਵਨ ਨੂੰ ਜਿਊਣਾ, ਆਪਣੇ ਜੀਵਨ ਦਾ ਆਧਾਰ ਸੱਚਾ ਬਣਾਉਣਾ। ਨਿਰੰਕਾਰ ਨੂੰ, ਜੋ ਸਾਡਾ ਮਾਤਾ ਪਿਤਾ ਵੀ ਹੈ ਤੇ ਮਾਲਕ ਵੀ ਹੈ, ਇੱਥੇ ਗੁਰੂ ਜੀ ਨੇ ਖਸਮ ਕਿਹਾ ਹੈ। ਖਸਮ ਦਾ ਮਤਲਬ ਵੀ ਇਹੋ ਹੀ ਹੈ ਕਿ ਉਸ ਦੀ ਆਗਿਆ ਵਿੱਚ ਰਹਿਣਾ, ਆਗਿਆ ਵਿੱਚ ਹੀ ਕਰਮ ਕਰਨੇ। ਸਾਡੇ ਸਮਾਜ ਵਿੱਚ ਸਦੀਆਂ ਤੋਂ ਪੁਰਸ਼ ਘਰ ਦਾ ਮੁਖੀ ਚੱਲਿਆ ਆ ਰਿਹਾ ਹੈ, ਪਤਨੀ ਸਹਿਯੋਗੀ ਹੁੰਦੀ ਹੈ। ਜੇ ਪਤਨੀ ਦਾ ਦਰਜਾ ਵਜ਼ੀਰ ਵਰਗਾ ਹੋਵੇ ਤਾਂ ਉਹ ਘਰ ਸੁਖੀ ਤੇ ਖੁਸ਼ਹਾਲ ਬਣ ਜਾਂਦਾ ਹੈ। ਅਸਲ ਵਿੱਚ ਤਾਂ ਦੋਵੇਂ ਹੀ ਬਰਾਬਰ ਹਨ। ਦੋਨਾਂ ਦੇ ਹੱਕ ਹਕੂਕ ਤੇ ਸਨਮਾਨ ਉਹ ਬਰਾਬਰ ਹਨ। ਪਰ ਜ਼ਿੰਦਗੀ ਦੀ ਗੱਡੀ ਨੂੰ ਚਲਾਉਣ ਵਾਸਤੇ ਜਿਵੇਂ ਇੱਕ ਦੇਸ਼ ਦਾ ਰਾਜਾ ਮੁਖੀ ਹੁੰਦਾ ਹੈ ਤੇ ਵਜ਼ੀਰ ਸਹਿਯੋਗੀ ਸਲਾਹਕਾਰ, ਤਾਂ ਰਾਜ ਪ੍ਰਬੰਧ ਸੋਹਣਾ ਚੱਲਦਾ ਹੈ। ਪਤਨੀ ਦਾ ਸਨਮਾਨ ਵੀ ਇਸ ਤਰ੍ਹਾਂ ਦਾ ਹੀ ਹੋਣਾ ਚਾਹੀਦਾ ਹੈ। ਵਿਚਾਰ ਦੇਵਿੰਦਰਜੀਤ ਸਿੰਘ। ਪਿਆਰੇ ਸਰੋਤਾ ਜਨੋ, Nirol Sach Da Gyan TV ਚੈਨਲ ਜੋ ਸੱਚ ਦੇ ਪ੍ਰਚਾਰ ਲਈ ਹੈ, ਇਸ ਨੂੰ ਰੋਜ਼ਾਨਾ ਸੁਣੋ ਜੀ ਤੇ ਆਪਣੇ ਮਿੱਤਰਾਂ ਤੇ ਰਿਸ਼ਤੇਦਾਰਾਂ ਵਿੱਚ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਸਬਸਕ੍ਰਾਈਬ ਵੀ ਕਰੋ ਜੀ। ਸੱਚ ਦਾ ਗਿਆਨ ਵੰਡਣਾ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।